ਜੇ ਪਰਮੇਸ਼ਰ ਜੀ ਤੁਹਾਨੂੰ ਜਾਦਾ ਇੰਤਜ਼ਾਰ ਕਰਵਾ ਰਹੇ ਨੇ ਨਾ ਤੇ ਤਿਆਰ ਰਹਿਣਾ ਜਿੰਨਾ ਤੁਸੀਂ ਮੰਗ ਰਹੇ ਹੋ ਨਾ ਪਰਮੇਸ਼ਰ ਕਈ ਗੁਣਾ ਵਧਾ ਕੇ ਤੁਹਾਡੀਆਂ ਝੋਲੀਆਂ ਪਰਣ ਲਈ ਤਿਆਰ ਬੈਠੇ ਹੋਏ ਨੇ ਆਖੋ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਹਮੇਸ਼ਾ ਪੋਜ਼ਿਟਿਵਿਟੀ ਆਪਣੇ ਅੰਦਰ ਰੱਖੋ ਕਿਸੇ ਵੀ ਮੁਕਾਮ ਦੇ ਉੱਤੇ 네ਗੇਟਿਵਿਟੀ ਨਾ ਆਪਣੇ ਅੰਦਰ ਆਣ ਦਿਓ ਇਹ ਮੇਰੀ ਬੇਨਤੀ ਹੈ ਜੇ ਅਰਦਾਸ ਨਹੀਂ ਕਬੂਲ ਹੋ ਰਹੀ ਸਮਝ ਲਓ ਪਰਮੇਸ਼ਰ ਤੁਹਾਨੂੰ ਵੱਡੀਆਂ ਦਾਤਾਂ ਦੇਣ ਲਈ ਤਿਆਰ ਬੈਠੇ ਹੋਏ ਨੇ ਮੈਂ ਬੂੰਦ ਮੰਗ ਰਿਹਾ ਪਰਮੇਸ਼ਰ ਸਮੁੰਦਰ ਮੇਰੀ ਝੋਲੀ 'ਚ ਪਾਉਣ ਲਈ ਤਿਆਰ ਨੇ ਆ ਖੁਦਾ ਨਗਰੂ ਰਾਮਦਾਸ ਜੀ ਖੁਦਾ ਨਗਰੂ ਰਾਮਦਾਸ ਜੀ ਪਿਆਰ ਨ ਲਖਨ ਜੀ ਧੰਨ ਬਾਬਾ ਦੀਪ ਸਿੰਘ ਇਸ ਕਰਕੇ ਚਿੰਤਾ ਨਹੀਂ ਚਿੰਤਨ ਵਧਾ ਇਸ ਕਰਕੇ ਨੈਗੇਟਿਵ ਖਿਆਲ ਆਪਣੇ ਅੰਦਰ ਨਾ ਰੱਖ ਪੋਜ਼ਿਟਿਵ ਖਿਆਲ ਆਪਣੇ ਅੰਦਰ ਰੱਖ ਕਿ ਜੋ ਮੈਂ ਸੋਚਿਆ ਪਰਮੇਸ਼ਰ ਨੇ ਕਈ ਗੁਣਾ ਵਧਾ ਕੇ ਦਖਤਾਂ ਦੇ ਨਾਲ ਮੈਨੂੰ ਨਿਵਾਜਣਾ ਕਈ ਗੁਣਾ ਵਧਾ ਕੇ